Sukhpal Khaira ਦੀ ਸਪੋਰਟ ਤੋਂ ਬਾਅਦ ਬਿਕਰਮ ਸਿੰਘ Majithia ਨੇ ਮੁੜ ਤੋਂ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਸੁਖਪਾਲ ਖਹਿਰਾ ਦੇ ਪੱਖ ਦੇ ਵਿੱਚ ਬਿਆਨ ਵੀ ਦਿੱਤੇ ਨੇ। ਤੇ ਉਹਨਾਂ ਨੇ ਕਿਹਾ ਕਿ ਮੈਂ ਸੁਖਪਾਲ ਸਿੰਘ ਖਹਿਰਾ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਉਹਨਾਂ ਨੇ ਮੈਨੂੰ ਵੀ ਸਪੋਰਟ ਕਰਨ ਦੇ ਲਈ ਆਪਣਾ ਹੌਸਲਾ ਰੱਖਿਆ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇੱਕ ਪਾਸੇ ਅਫਸੋਸ ਵੀ ਹੈ ਤੇ ਜੋ ਵੀ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਦਾਸਤਾਨ ਆਇਆ ਉਸ ਨੂੰ ਲੈ ਕੇ ਮੈਂ ਪਹਿਲਾਂ ਹੀ ਬਿਆਨ ਦੇ ਦਿੱਤੇ ਸੀ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਜੋ ਵੀ ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਹੈ ਜਾਂ ਪੰਜਾਬ ਦੇ ਵਿੱਚ ਆਪਣੀ ਆਵਾਜ਼ ਨੂੰ ਬੁਲੰਦ ਕਰਦਾ ਹੈ ਤਾਂ ਉਸ ਦੇ ਨਾਲ ਇਸੇ ਤਰ੍ਹਾਂ ਧੱਕੇਸ਼ਾਹੀ ਜਿਹੜੀ ਹੁੰਦੀ ਆ ਰਹੀ ਹੈ ਤੇ ਉਸੇ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਨਾਲ ਹੋਇਆ। ਤੇ ਇਹ ਬਿਕਰਮ ਸਿੰਘ Majithia ਨੇ ਬਿਆਨ ਦਿੱਤੇ ਨੇ ਤੇ ਸੁਖਪਾਲ ਸਿੰਘ ਖਹਿਰਾ ਦੇ ਪੱਖ ਦੇ ਵਿੱਚ ਬਿਆਨ ਜਿਹੜੇ ਬਿਕਰਮ ਸਿੰਘ Majithia ਦੇ ਵੱਲੋਂ ਦਿੱਤੇ ਗਏ ਨੇ। ਤੇ ਆਓ ਅੱਗੇ ਹੋਰ ਸੁਣਦੇ ਹਾਂ ਬਿਕਰਮ ਸਿੰਘ Majithia ਦਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਹੋਰ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਖਹਿਰਾ ਸਾਹਿਬ ਦਾ ਧੰਨਵਾਦ ਕਰਦਾ। ਉਹਨਾਂ ਨੇ ਜੋ ਕੁਝ ਵੀ ਕਿਹਾ ਉਹਨਾਂ ਦਾ ਧੰਨਵਾਦ ਹੈ, ਜੇ ਉਹ ਸੱਚ ਦਾ ਸਾਥ ਦੇਣਗੇ। ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ ਫੇਰ ਰਿਅਲਾਈਜੇਸ਼ਨ ਹੋਈ। ਇਹ ਜੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਮੈਂ ਵੀ ਕਮਿਟਡ ਹਾਂ ਇਸ ਗੱਲ 'ਚ, ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖਹਿਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ because ਹੀ ਇਹ ਭਗਵੰਤ ਮਾਨ ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਸਾਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਨਵਜੋਤ ਸਿੰਘ ਸਿੱਧੂ ਕਹਿ ਰਹੇ ਹੈ, ਸਾ ਮਨਪ੍ਰੀਤ ਸਿੰਘ ਬਾਦਲ ਕਹਿ ਗਏ ਹੈ, ਚੰਗੇ ਚੰਗੇ ਆਲਾ ਲੀਡਰ ਕਹਿ ਗਏ ਹੈ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਇਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ, ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ। ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ। ਦੇਖੋ, ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ, ਮੈਂ ਉਹਦਾ ਵੀ ਧੰਨਵਾਦ ਕਰਦਾ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ, ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ, ਇਹ ਕੇਸ ਮੇਰੇ ਹੁੰਦੇ ਹੋਏ ਇਹ ਕੇਸ ਨਹੀਂ ਬਣਨਾ, because ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ, but this kind of politics. ਔਰ ਇਹ ਕੇਵਲ ਇਹਨਾਂ ਦੇ ਮਸਲੇ 'ਚ ਨਹੀਂ, ਇਹ ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ। ਇਹਨੇ ਤੁਹਾਨੂੰ ਯਾਦ ਹੋਣਾ, ਇਹ ਤਾਂ ਛੇਤੀ ਭਾਊ ਰੋ ਪੈਂਦਾ ਹੈ, ਰੋਣ ਘਬਰਾਉਣ ਵਾਲੀ ਏਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਹੇ ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਆ ਕਿ ਮੈਨੂੰ ਨਾ ਹੱਥ ਲਾਈ, ਮੇਰੇ ਤੋਂ ਜੋ ਮਰਜ਼ੀ ਕਰਾ ਲਈ।
ਉਦੋਂ ਵੀ ਵਿਧਾਨ ਸਭਾ 'ਚ ਰੋਇਆ ਸੀ, ਤੁਹਾਡੇ ਸਾਹਮਣੇ ਸੀ। ਭਾਈ ਸਾਡੇ ਤੇ ਉਹੀ ਕੁਝ ਹੋਇਆ, ਮੈਂ ਤਾਂ ਛੇ ਮਹੀਨੇ ਪਹਿਲਾਂ ਕੱਟ ਕੇ ਆਇਆ, ਮੇਰੇ ਨਾਲ ਤਾਂ ਕਿੰਨੇ ਸਾਲ ਦਾ ਹੋ ਰਿਹਾ, ਮਗਰ ਇਹਨਾਂ ਨਾਲ ਮਾੜਾ ਮਾੜਾ ਜਿਹਾ ਸੇਕ ਨਿਕਲਿਆ ਤੇ ਨਾਲ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀ? ਮਗਰ ਇਹ ਪੋਲਿਟਿਕਸ ਦੀ ਸ਼ੁਰੂਆਤ ਕਿਹਨੇ ਕੀਤੀ? ਕਾਂਗਰਸ ਪਾਰਟੀ ਨੂੰ। ਇਸ ਨੂੰ ਨੈਕਸਟ ਲੈਵਲ ਤੱਕ ਕੌਣ ਲੈ ਕੇ ਗਏ? ਮੌਜੂਦਾ ਸਰਕਾਰ। ਹਾਂ, ਇਹਦੇ 'ਚ ਕੇਜਰੀਵਾਲ ਸਾਹਿਬ ਦਾ ਰੋਲ ਮੈਂ ਮਾੜਾ ਨਹੀਂ ਕਹਿ ਸਕਦਾ, ਕਿਉਂਕਿ ਦੇਖੋ ਉਹਨਾਂ ਨੇ ਜਦੋਂ ਮੇਰੇ ਖਿਲਾਫ ਬੋਲੇ ਤੇ ਉਹਨਾਂ ਨੇ ਰਿਅਲਾਈਜ਼ ਕੀਤਾ ਮੈਂ ਗਲਤ ਬੋਲਿਆ, ਮੇਰੇ ਤੋਂ ਤਾਂ ਲੰਮੀ ਚੌੜੀ ਮਾਫੀ ਮੰਗੀ, ਔਰ ਕਿੰਨਾ ਹਾਲਾਤਾਂ 'ਚ ਮੰਗੀ ਹੈ ਮੈਂ ਤੁਹਾਨੂੰ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਮੇਰਾ ਤੇ ਉਹਦਾ ਪਰਸਨਲ ਸਾਡਾ ਆਪਸ 'ਚ ਕੋਈ ਗੱਲਬਾਤ ਦਾ ਸਮਝੌਤਾ ਵੀ ਹੁੰਦਾ, ਕਈ ਵਾਰੀ ਅੰਦਰਲੀ ਖਾਤੇ ਗੱਲ ਹੁੰਦੀ ਹੈ। ਉਦੋਂ ਇਹ ਭਗਵੰਤ ਭੱਜ ਗਿਆ ਸੀ, ਅਸਤੀਫਾ ਦੇ ਗਿਆ, ਮਗਰ ਬੇਸ਼ਰਮ ਹੈ ਨਾ, ਹੈ ਨਹੀਂ ਕੋਈ ਇਹਦੇ ਮਤਲਬ ਸਕਰੂਪਲਸ, ਅਸੂਲ ਹੈ ਨਹੀਂ। ਹੁਣ ਉਸੇ ਪਾਰਟੀ ਦਾ ਜਿੱਥੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਡਿੱਗਿਆ ਫਿਰਦਾ।
ਸਰ, ਕੀ ਸਮਝੌਤਾ ਹੋਇਆ ਸੀ ਜੇ ਤੁਸੀਂ ਜਨਤਕ ਨਹੀਂ ਕਰ ਰਹੇ ਹੋ?
ਨਹੀਂ, ਨਹੀਂ ਕੀਤੀਆਂ ਜਾ ਸਕਦੀਆਂ। ਕਈ ਤੁਹਾਡੇ ਵੀ ਆਪਸੀ ਸਮਝੌਤੇ ਹੁੰਦੇ, ਤੁਸੀਂ ਨਹੀਂ ਦੱਸਦੇ। ਸਾਡੇ ਵੀ ਆਪਸੀ ਕੋਈ ਪਿਆਰ ਹੈ, ਇਸ ਲਈ ਮੈਂ ਹੀ ਉਹਦਾ ਹੱਕ ਦਾ ਨਾਰਾ ਮਾਰਦਾ ਜਦ ਉਹਨੂੰ ਈਡੀ ਸੱਦਦੀ ਹੈ। ਸਾਨੂੰ ਤਾਂ ਈਡੀ ਨੇ ਜਿੰਨਾ ਕੁੰਡਾ ਪੰਜਾਬ ਦਾ ਕੀਤਾ ਤੁਸੀਂ ਮੰਨ ਨਹੀਂ ਸਕਦੇ। ਸੱਦਦੇ ਕੇਜਰੀਵਾਲ ਨੂੰ ਆ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਆਈ ਆਰੀ ਸੱਦਦੇ ਆ, ਆਈ ਆਰੀ ਜਹਾਜ਼ ਉਡਾਉਣਾ ਪੈਂਦਾ, ਪੰਜ ਕਰੋੜ ਨੂੰ ਜਹਾਜ਼ ਦਿਹਾੜੀ ਪੈਂਦੀ ਹੈ ਸਾਨੂੰ ਤਾਂ। ਉਹਨੂੰ ਉਹਨੂੰ ਚ ਹਵਾ 'ਚ ਹੀ ਚੱਕਰ ਰੱਖੀਦਾ ਜਦ ਤੱਕ ਪਤਾ ਲੱਗ ਜਾਏ ਕਿ ਨਹੀਂ ਨੋਟਿਸ ਮੁੱਕ ਨਹੀਂ ਗਿਆ। ਮੈਂ ਈਡੀ ਨੂੰ ਕਹੂੰ, ਉਹ ਬਾਬਾ ਰੌਲਾ ਦਿੱਲੀ ਵਾਲੇ ਨਾਲ, ਕੁੰਡਾ ਪੰਜਾਬੀਆਂ ਦਾ ਕਰੀ ਜਾਂਦੇ ਹੋ। ਜਦੋਂ ਵਿਪਾਸਨਾ ਕਰਨੀ ਪਈ, ਹਜ਼ਾਰ ਬਾਰਾਂ ਸੌ ਪੁਲਿਸ ਵਾਲਿਆਂ ਦੀ ਵਿਪਾਸਨਾ ਨਾਲ ਕਰਾਤੀ, ਖਰਚਾ ਵੇਖੋ ਕਿੰਨਾ ਪੈ ਗਿਆ। ਪਿਛਲੀ ਵਾਰੀ ਸੱਦਿਆ ਜਹਾਜ਼ ਸਾਨੂੰ ਫੇਰ ਮੱਧ ਪ੍ਰਦੇਸ਼ ਨੂੰ ਪੰਜਾਬੀਆਂ ਨੂੰ ਉਡਾਉਣਾ ਪੈ ਗਿਆ। ਐਤਕੀ ਸੱਦਿਆ ਤੇ ਗੋਆ ਦੀਆਂ ਬੀਚਾਂ ਦੀਆਂ ਸੈਰਾਂ ਕਰਾਉਣੀਆਂ ਪੈ ਗਈਆਂ। ਖਰਚਾ ਸੱਦਦੀ ਈਡੀ ਹੈ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਇਹ ਹੈ ਤਾਂ ਬੇਇਨਸਾਫੀ ਨਾ। ਮੈਂ ਤਾਂ ਉਸ ਨੂੰ ਵੀ ਕਹੂੰਗਾ ਆਪਦੇ ਵੱਡੇ ਵੀਰ ਨੂੰ, ਕੇਜਰੀਵਾਲ ਸਾਹਿਬ ਨੂੰ, ਤੁਸੀਂ ਤਰਸ ਕਰੋ, ਇਹ ਤਾਂ ਨਲਾਇਕ ਬੱਚਾ ਜਿਹੜਾ ਤੁਹਾਡੇ ਵਾਲਾ ਇੱਧਰ ਵਾਲਾ, ਇਹਨੇ ਤਾਂ ਨਹੀਂ ਸ਼ਰਮ ਕਰਨੀ। ਅੱਗੇ ਪੰਜਾਬ ਤੇ ਪੈਂਹਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋਇਆ, ਖਜੂਰ ਸਾਹਿਬ ਦੱਸਦੇ ਹੀ ਹੁੰਦੇ ਕਿ ਸੌ ਕਰੋੜ ਡੇਲੀ ਤੇ ਸੌ ਕਰੋੜ ਡੇਲੀ ਉੱਤੋਂ ਆ ਜਹਾਜ਼ ਉਡਾਉਣਾ ਪੈ ਜਾਂਦਾ ਆਈ ਵਾਰੀ। ਹੁਣ ਜੇ ਮੈਂ ਸੋਚ ਰਿਹਾ ਸੀਗਾ ਉਹ ਸੁਰੇਨ ਸਾਹਿਬ ਵਾਂਗੂ ਜੇ ਸੱਤ ਅੱਠ ਵਾਰੀ ਸੱਦ ਲਿਆ ਸਾਨੂੰ ਤਾਂ ਆਹ ਈਡੀ ਦਾ ਸੱਦਾ ਹੀ ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਨੂੰ ਪੈ ਜਾਣਾ, ਕਿਉਂਕਿ ਆਈ ਵਾਰੀ ਜਹਾਜ਼ ਉਡਾਉਣਾ ਪੈਣਾ। ਔਰ ਉਹ ਜਹਾਜ਼ ਛੋਟੇ ਮੋਟੇ ਜਹਾਜ਼ 'ਚ ਨਹੀਂ ਉੱਡਦੇ। ਬਈ ਮੈਂ ਜਹਾਜ਼ ਇੱਕ ਦਿਨ ਵਿਖਾਊਂ ਤੁਹਾਨੂੰ, ਮੈਂ ਬਣਾਇਆ ਉਹਦਾ ਮਾਡਲ, ਤੁਹਾਡੇ ਅੱਗੇ ਪੇਸ਼ ਕਰੂੰ ਜਿਹੜੇ ਜਹਾਜ਼ 'ਚ ਜਾਂਦੇ ਆ, ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ ਕਿ ਯਾਰ ਇਹ ਤਾਂ ਕਮਾਲ ਦੀ ਲਾਈਫ ਹੈ। ਇਹ ਜੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ, ਜਹਾਜ਼ ਦਾ ਐਨ ਅੰਦਰ ਬੈਠਿਆਂ ਦੀ ਤਾਂ ਨਹੀਂ ਵਿਖਾ ਸਕਦਾ, ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆ ਖੜੀ ਹੋ ਜੂਗੀ, ਮਗਰ ਮੇਰੇ ਕੋਲ ਉਹ ਫੋਟੋ ਵੀ ਆਈ ਆ ਕਿਹੜੇ ਕਿਹੜੇ ਬੈਠੇ ਸਨ।
Mister and Missus Bhagwant Mann, Mister and Missus Kejriwal, ਕਿਹੜੇ ਕਿਹੜੇ ਉਸ ਦਿਨ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ, ਮਗਰ ਉਹ ਨਹੀਂ ਜਨਤਕ ਕਰ ਸਕਦਾ। ਫੇਰ ਕਹਿਣਗੇ ਮਜੀਠੀਆ ਸੀਕ੍ਰੇਟ ਐਕਟ ਬਾਹਰ ਕਰਦਾ, ਨਹੀਂ ਕਰਦਾ। ਇਸ ਲਈ ਕਈ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ, ਤਾਂ ਬਹਾਨਾ ਭਾਲਦੇ ਅੱਗੇ ਕਿ ਇਹਨੂੰ ਅੜਾ ਲਈਏ ਕਿਸੇ ਨਾ ਕਿਸੇ ਕੰਮ ਨੂੰ, ਤੇ ਅਸੀਂ ਵੀ ਅੜਨ ਨੂੰ ਫਿਰਦੇ ਆ ਕਿ ਅੜਾ ਲਾ ਭਰਾ, ਦੋ ਦੋ ਹੱਥ ਹੋਣੇ ਆ, ਕਿਸੇ ਦਿਨ ਹੋਣੇ ਆ। ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ, ਮਗਰ ਥੋੜਾ ਧਿਆਨ ਦਿਓ, ਇਹ ਕਰ ਕੀ ਰਹੇ।
Majithia साहब, कांग्रेस में बड़ा वो घमासान है, सिद्धू साहब पैरेलल फंक्शनिंग कर रहे हैं, कैसे देखते हैं सारी?
नहीं देखो, कांग्रेस में है तो उनका अंदरूनी मामला जी, मगर एक बात जरूर है कि Khaira साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक एमपी है, एक दो एमपी है, मतलब more loyal than the king। ਉਹ ਭਗਵੰਤ ਮਾਨ ਪਾਲਿਸੀ ਬਾਅਦ ਚ ਕੱਢਦਾ ਹੈ, ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹੀ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਪ- ਲੋੜ ਹੁੰਦੀ ਡਿਫਾਲਟਰਾਂ ਦੀ। ਮਗਰ ਸਮਝੌਤਾ ਪ੍ਰਧਾਨ ਜੀ, ਤੁਸੀਂ ਕਦੇ ਆਪਣਾ ਦੇਖਿਆ ਆਪਣੇ ਨੂੰ ਇਹਨੂੰ ਭਗਵੰਤ ਮਾਨ ਨੂੰ ਆਪ ਦੇ ਪ੍ਰਧਾਨ ਨੂੰ ਪ੍ਰਧਾਨ ਜੀ ਪ੍ਰਧਾਨ ਜੀ ਕਰਦੇ ਆ? ਕਦੇ ਸੁਣਿਆ ਇੰਨੇ ਪਿਆਰ ਨਾਲ ਪ੍ਰਧਾਨ ਜੀ? ਜਿੰਨੇ ਪਿਆਰ ਨਾਲ ਰਾਜੇ ਵੜਿੰਗ ਨੂੰ ਸੰਬੋਧਨ ਹੁੰਦਾ, ਇੰਨਾ ਹੀ ਕਿਥੇ ਪਿਆਰ ਸਤਿਕਾਰ ਬੁੱਧ ਰਾਮ ਜੀ ਨੂੰ ਦੇ ਦੇਵੇ, ਮੈਨੂੰ ਲੱਗਦਾ ਉਹ ਫੁੱਲੇ ਨਾ ਸਮਾਉਣ। ਐਡਾ ਪੜ੍ਹਿਆ ਲਿਖਿਆ ਜੀ ਆ, ਇੰਨੀਆਂ ਇੰਨੀਆਂ ਪੀ ਐਚ ਡੀਆਂ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਐਮ ਏ, ਕਿੰਨਾ ਕੁਝ, ਐਡਾ ਪੜ੍ਹਿਆ ਲਿਖਿਆ, ਉਹਨੂੰ ਤਾਂ ਚੱਜ ਨਾਲ ਇੱਕ ਵਾਰੀ ਨਹੀਂ ਬੁਲਾਉਂਦੇ। ਉਹ ਰਾਜੇ ਵੜਿੰਗ ਨੂੰ ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਵੇਖੋ ਪ੍ਰਧਾਨ ਜੀ ਮੇਰੇ ਬਾਰੇ ਮੇਰੇ ਨਾਲ ਕਿਵੇਂ ਬੋਲਦੇ ਆ ਬਾਜਵਾ ਸਾਹਿਬ। ਆ ਤੁਸੀਂ ਇਹ ਸਮਝੋ ਕੀ ਹੋ ਰਿਹਾ। All is not well. ਹਾਂ, ਲੋਕਾਂ ਦੀ ਗੱਲ ਦੋ ਤਿੰਨ ਕਾਂਗਰਸੀ ਚੁੱਕਦੇ ਆ, ਬਾਕੀ ਤਾਂ ਆਪ ਦਾ ਹੀ ਮਸਲਾ ਚੁੱਕਦੇ ਆ ਸ਼ਾਮ ਨੂੰ ਕਿ ਸਾਡੇ ਤੇ ਨਾ ਵਿਜੀਲੈਂਸ ਪੈ ਜੀ।
समझौते की शुरुआत भी हो गई है पर चंडीगढ़ से इलेक्शन।
ਮਜੀਠੀਆ ਸਾਹਿਬ, ਤੁਹਾਡੇ ਵੀ
ਨਹੀਂ, ਸਮਝੌਤਾ ਕਈਆਂ ਦਾ ਤਾਂ ਪਹਿਲਾਂ ਹੀ ਕਾਂਗਰਸ ਦਾ ਹੋ ਗਿਆ ਸੀ। ਜਿਹੜਿਆਂ ਦਾ ਵਿਜੀਲੈਂਸ ਨਹੀਂ ਪੈ ਰਹੀ, ਜਿਨ੍ਹਾਂ ਨੇ ਕੰਮ ਵਾਹਵਾ ਕੀਤੇ ਆ, ਉਹਨਾਂ ਦਾ ਸਮਝੌਤਾ ਤਾਂ ਦੋ ਸਾਲ ਪਹਿਲਾਂ ਹੀ ਹੋ ਗਿਆ ਸੀ। ਜਿਨ੍ਹਾਂ ਦਾ ਨਹੀਂ ਹੋਇਆ ਸੀ, ਉਹਨਾਂ ਤੇ ਵਿਜੀਲੈਂਸ ਪਈ ਆ, ਹੁਣ ਉਹਨਾਂ ਦਾ ਵੀ ਕਰਾਉਣ ਨੂੰ ਫਿਰਦੇ ਆ। ਹੁਣ ਵਾਸ਼ਿੰਗ ਮਸ਼ੀਨ ਚੋਂ ਨਿਕਲਣਗੇ, ਜੇ ਸਮਝੌਤਾ ਪੱਕਾ ਹੋ ਗਿਆ ਜਿਵੇਂ ਚੰਡੀਗੜ੍ਹ 'ਚ ਹੋਇਆ, ਤੇ ਫਿਰ ਆਪਾਂ ਪੁੱਛਾਂਗੇ ਆਮ ਆਦਮੀ ਪਾਰਟੀ ਨੂੰ ਕਿਹੜਾ ਡਿਟਰਜੈਂਟ ਵਰਤਿਆ। ਨਿਰਮਾ ਦੀ ਤਾਂ ਐਡ ਸੁਣੀ ਦੀ ਸੀ, ਹੁਣ ਨਵਾਂ ਹੀ ਕੱਢ ਕੇ ਲਿਆਏ ਹੋਣਗੇ ਕੋਈ।
ਮਜੀਠੀਆ ਸਾਹਿਬ, ਅ, ਰਾਜਨੀਤਿਕ ਤੌਰ ਤੇ ਤੁਹਾਡੇ ਵੀ ਕਈਆਂ ਨਾਲ ਸੰਬੰਧ ਨੇ ਜਾਂ ਸਮਾਜਿਕ ਤੌਰ ਤੇ ਵੀ। ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ ਕਿ ਮੰਤਰੀ ਸਾਹਿਬ ਉਹਨਾਂ ਦੇ ਘਰ ਗਏ, ਉਹਨਾਂ ਦੇ ਵਿਆਹ ਤੇ ਗਏ, ਜਿਨ੍ਹਾਂ ਦਾ ਦੋ ਨੰਬਰ ਦੇ ਕੰਮ ਦੇ ਵਿੱਚ ਨਾਮ ਆਉਂਦਾ ਹੈਗਾ। ਇਹਦਾ ਮਤਲਬ ਜਿੰਨੇ ਵੀ ਪੋਲੀਟੀਕਲ ਕਲਾਸ ਦੇ ਬੰਦੇ ਆ, ਕਿਸੇ ਦੇ ਵਿਆਹ ਤੇ ਸੱਦਾ ਜਿਹੜਾ ਆਉਂਦਾ, ਉਹ ਦੇਖ ਕੇ ਜਾਇਆ ਕਰਨਗੇ ਜਿਹੜਾ ਬੰਦੇ ਦਾ ਕ੍ਰਿਮੀਨਲ ਰਿਕਾਰਡ ਹੈ।
ਨਹੀਂ, ਮੇਰਾ ਕਹਿਣ ਦਾ ਇਹਦੇ 'ਚ ਸਿੰਪਲ ਫੈਕਟ ਹੈ, ਕਿਉਂਕਿ ਇਹ ਇਹ ਜਿਹੜੀ ਫੋਟੋ ਪੋਲਿਟਿਕਸ ਹੈ ਨਾ, ਇਹਨਾਂ ਨੇ ਸ਼ੁਰੂ ਕੀਤੀ ਆ। ਅੱਜ it's coming to bite them, ਕਿਉਂਕਿ ਇਹ ਤੁਸੀਂ ਗੱਲਾਂ ਬੜੀਆਂ ਉਜਾਗਰ ਕਰਦੇ ਸਨ ਕਿ ਫਲਾਣੇ ਦੀ ਫਲਾਣੇ ਨਾਲ ਫੋਟੋ, ਫਲਾਣੇ ਦੀ ਫਲਾਣੇ ਨਾਲ ਫੋਟੋ। ਅੱਜ ਮੈਂ ਤੁਹਾਨੂੰ ਪੁੱਛਦਾ, ਤੁਸੀਂ ਮਾਈਨਿੰਗ ਦੇ ਮਿਨਿਸਟਰ ਹੋ ਔਰ ਜਿਹੜਾ ਮਾਈਨਿੰਗ ਦਾ ਜਿਹਤੇ ਪਰਚਾ ਹੋਵੇ ਔਰ ਤੁਹਾਡੇ ਜਾਣ ਤੋਂ ਪਹਿਲਾਂ ਹੋਵੇ, ਇਹ ਨਹੀਂ ਕਿ ਮਗਰੋਂ ਹੋ ਰਿਹਾ, ਤੁਹਾਡੇ ਤੋਂ ਪਹਿਲਾਂ ਹੋਵੇ। ਹੁਣ ਮਾਈਨਿੰਗ ਦਾ ਪਰਚਾ ਕਰਾਇਆ ਮਾਈਨਿੰਗ ਮਹਿਕਮੇ ਨੇ, ਮਾਈਨਿੰਗ ਦਾ ਮਿਨਿਸਟਰ ਉੱਥੇ ਚਲੇ ਜਾਵੇ ਤੇ ਤੁਸੀਂ ਕੀ ਸਮਝਦੇ ਹੋ ਕਿ ਮਹਿਕਮੇ ਦੇ ਲੱਤਾਂ 'ਚ ਜਾਨ ਰਹਿ ਜੂ ਪਰਚੇ ਦੀ ਕਾਰਵਾਈ ਕਰਾਉਣ ਦੀ? ਮੈਸੇਜਿੰਗ ਹੈ ਨਾ, ਮੰਤਰੀ ਨੂੰ ਬਚਣਾ ਚਾਹੀਦਾ ਇਹੋ ਜਿਹੇ ਕੋਲ ਜਾਣ ਤੋਂ। ਮੇਰੀ ਤਾਂ ਔਨ ਐਥੀਕਲ ਇਸ਼ੂਜ਼ ਹੈ, ਕੌਣ ਮਾਈਨਿੰਗ ਕਰ ਰਿਹਾ, ਨਹੀਂ ਕਰ ਰਿਹਾ, ਮਾਈਨਿੰਗ ਦੇ ਕੀ ਰੇਟਸ ਹੋ ਗਏ ਆ, ਇਲੀਗਲ ਮਾਈਨਿੰਗ ਨੂੰ ਲੀਗਲ ਬਣਾਇਆ ਜਾ ਰਿਹਾ। ਇਹ ਮਾਈਨਿੰਗ ਹੇਵਨ ਸਭ ਤੋਂ ਵੱਡਾ ਪੰਜਾਬ ਬਣ ਗਿਆ। ਛੇ ਰੁਪਈਏ ਦਿਓ, ਜਿੱਥੇ ਮਰਜ਼ੀ ਮਾਈਨਿੰਗ ਕਰੋ, ਲੀਗ ਲੁੱਟ ਦਾ ਮਾਲ ਇੱਥੇ ਲੀਗਲ ਬਣਾ ਰਿਹਾ। ਹਾਈ ਕੋਰਟ ਆਲਰੇਡੀ ਇਸ ਕੰਮ 'ਚ ਫਟਕਾਰ ਲਾ ਚੁੱਕੀ ਹੈ। ਇਹ ਤਿੰਨ ਸੌ ਕਰੋੜ, ਢਾਈ ਸੌ ਕਰੋੜ ਜਿਹੜੀ ਕਹਿੰਦੇ ਨਾ ਕਿ ਪੈਸੇ ਆਏ ਆ, ਨਾਟ ਥਰੂ, ਇਹ ਵੀ ਦੇਖੋ ਕਿ ਉਹ ਛੇ ਰੁਪਏ ਚੋਰੀ ਦਾ ਮਾਲ ਲੀਗਲ ਬਣਾਉਣ 'ਚ ਕਿੰਨੇ ਪੈਸੇ ਤੁਸੀਂ ਕਰੋੜ ਇਕੱਠੇ ਕੀਤੇ, ਇਹਦਾ ਵੀ ਜੋ ਹਿਸਾਬ ਕਿਤਾਬ। ਇਹ ਪਾਲਿਸੀ ਪੈਰਾਲਿਸਿਸ ਹੈ ਬੜਾ serious, and that is the reason ਕਿ ਵੀਹ ਹਜ਼ਾਰ ਕਰੋੜ ਕਿੱਥੇ ਗਿਆ। ਔਰ ਮੇਰਾ ਅੱਜ ਦਾ ਮੁੱਦਾ ਹੈ is about ਦੋਹਰੇ ਮਾਪਦੰਡ, ਡਬਲ ਸਟੈਂਡਰਡਸ। ਜੋਗਿੰਦਰਪਾਲ, ਉਹ ਕਾਂਗਰਸ ਦੇ ਜਿਹੜੇ ਐਮਐਲਏ ਆ, ਉਹਨੂੰ ਦੂਜੀ ਤੀਜੀ ਵਾਰੀ ਅੰਦਰ ਦੇਤਾ ਉਹ। ਨਹੀਂ ਤਾਂ ਇੱਕ ਇਹਨਾਂ ਦਾ ਐਸਐਸਪੀ ਆ ਬੜਾ ਵਧੀਆ, ਵਿਵੇਕ ਸੋਨੀ, ਉਹ ਤੇ ਹਾਈ ਕੋਰਟ ਨੇ ਲਾਈ ਸੀ ਸ਼ਰਾਵਤ ਸਾਹਿਬ ਨੇ ਫਟਕਾਰ, ਔਰ ਹੁਣ ਨਵੇਂ ਹਾਈ ਕੋਰਟ ਦੇ ਜੱਜ ਸਾਹਿਬ ਨੇ ਕੋਰਟ ਕਮਿਸ਼ਨਰ ਲਾਇਆ, ਕਿਉਂਕਿ ਉਹ ਕੱਲਾ ਮਸ਼ੀਨਰੀ ਤੇ ਹੀ ਪਰਚਾ ਦਿੰਦਾ, ਬੰਦੇ ਤੇ ਨਹੀਂ ਦਿੰਦਾ। ਮਗਰ ਜੋਗਿੰਦਰਪਾਲ ਦੇ ਵੇਲੇ ਮਸ਼ੀਨਰੀ ਤੇ ਵੀ ਪਰਚਾ ਹੋ ਜਾਂਦਾ, ਬੰਦੇ ਤੇ ਵੀ ਹੋ ਜਾਂਦਾ। ਦੋਹਰੇ ਮਾਪਦੰਡ ਹੋ ਗਏ ਨਾ। This is what I'm saying. That's why illegal mining is not stopping.
Majithia ਜੀ, ਇੱਕ ਜਿਹੜੀ Video ਦਾ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਕਿਸੇ ਲੀਗਲ ਅਥਾਰਟੀ ਨੂੰ ਦੇਣ ਦੀ ਤਿਆਰੀ ਕਰ
ਆਪਾਂ ਤਿਆਰੀ ਆ ਜੀ, ਅੱਜ ਅੱਜ ਕੱਲ੍ਹ ਚ ਲੈ ਲੈਣਾ ਸਮਾਂ, ਆ ਜਾਣੀ ਤੁਹਾਨੂੰ ਖਬਰ ਉਹਦੀ।
ਮਜੀਠੀਆ ਸਰ, ਤੁਸੀਂ ਸੁਲਤਾਨਪੁਰ ਲੋਧੀ ਦੀ ਗੱਲ ਕੀਤੀ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਕੁਝ ਨਹੀਂ ਕਿਹਾ, ਲੇਕਿਨ ਕੱਲ੍ਹ ਦੇ ਦਿਨ ਰਾਮ ਮੰਦਿਰ ਦਾ ਵੀ ਉਦਘਾਟਨ ਕੀਤਾ ਗਿਆ, ਵੱਡੀ ਗਿਣਤੀ 'ਚ ਲੋਕ ਉੱਥੇ ਮੌਜੂਦ ਰਹੇ, ਸਾਰਿਆਂ ਨੇ ਖੁਸ਼ੀਆਂ ਮਨਾਈਆਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦਾ ਉਹਦੇ ਉੱਤੇ ਵੀ ਕੋਈ ਟਵੀਟ ਨਹੀਂ ਆਇਆ। ਰਿਲੀਜੀਅਸ ਸੈਂਟੀਮੈਂਟਸ ਨੂੰ ਕਿੱਥੇ ਦੇਖਦੇ ਹੋ?
ਸਰ, ਇਹ ਐਡ ਹੀ ਕਰ ਲਓ ਕਿ ਹਿਮਾਚਲ ਨੇ ਵੀ ਛੁੱਟੀ ਕੀਤੀ, ਇਨਫੈਕਟ ਦਿੱਲੀ ਮੇਂ ਵੀ ਛੁੱਟੀ ਹੋਈ, ਪੰਜਾਬ 'ਚ ਛੁੱਟੀ ਨਹੀਂ ਹੋਈ।
ਛੁੱਟੀ ਚਲੋ।
ਇਹਨੂੰ ਲੈ ਕਰਕੇ ਵੀ ਬੜੇ ਸੈਂਟੀਮੈਂਟ।
ਦੇਖੋ, I tweeted about this yesterday ਔਰ ਮੈਂ ਕੱਲ੍ਹ ਬੋਲਿਆ ਵੀ ਸੀ।
With all due respect to all religions, ਔਰ ਮੈਂ ਸਮਝਦਾ ਕਿ ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਐਂਡ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਡੇ ਦੇਸ਼ 'ਚ it's a Hindu majority state, ਔਰ ਉਹਨਾਂ ਦਾ ਅਯੋਧਿਆ ਦਾ ਸੁਪਰੀਮ ਕੋਰਟ 'ਚ ਫੈਸਲਾ ਆਉਣਾ, ਅਯੋਧਿਆ ਰਾਮ ਟੈਂਪਲ ਉੱਥੇ ਬਣਨਾ, ਇਸ ਗੱਲ ਦੀ ਸਭ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ। ਔਰ ਜਦ ਵਧਾਈ ਦਿੱਤੀ ਹੈ, ਲਾਰਜ ਉੱਥੇ ਪਾਰਟਿਸਪੇਸ਼ਨ ਵੀ ਹੋਈ ਹੈ। ਚਲੋ ਕਿਸੇ ਹੱਦ ਤੱਕ ਉਹਨੂੰ ਪੋਲੀਟੀਕਲ ਕਲਰ ਦਿੱਤਾ ਗਿਆ, ਬਟ ਲੀਵਿੰਗ that aside, ਛੁੱਟੀ ਐਲਾਨਣੀ ਰਾਮ ਲੱਲਾ ਜੀ ਨੂੰ ਮੁੱਖ ਰੱਖਦਿਆਂ, ਉਸ ਓਕੇਜ਼ਨ ਨੂੰ ਮੁੱਖ ਰੱਖਦਿਆਂ, ਲੋਕਾਂ ਦੇ ਸੈਂਟੀਮੈਂਟਸ, ਭਾਵਨਾਵਾਂ ਨੂੰ ਮੁੱਖ ਰੱਖਦਿਆਂ, ਕਿਉਂਕਿ ਸਰਕਾਰਾਂ ਦਾ ਕੰਮ ਹੈ ਲੋਕਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ। ਔਰ ਜਦ ਸਾਰੀ ਜਗ੍ਹਾ ਇੱਕ ਫਰਵਰ ਚੱਲ ਰਿਹਾ ਸੀ ਟੂ ਸੈਲੀਬ੍ਰੇਟ ਦਿਸ, ਅਸੀਂ ਆਪ I myself participated in it, they should have announced a holiday, because ਮੈਂ ਸਮਝਦਾ it's very wrong ਕਿ ਕਈ EMPLOYEES ਜਿਹੜਾ ਸ਼ਾਇਦ ਇਸ ਹਿੱਸੇ ਦਾ ਪਾਰਟਿਸਪੇਟ ਕਰਨਾ ਚਾਹੁੰਦੇ ਸਨ ਜਾਂ ਕੋਈ ਵਰਕਿੰਗ ਕਲਾਸ ਪ੍ਰਾਈਵੇਟ ਜਾਂ ਅਦਰਵਾਈਜ਼, ਉਹ ਨਹੀਂ ਕਰ ਪਾਏ। Although a lot of private companies, ਜਿਵੇਂ ਮੈਨੂੰ ਕੱਲ ਪਤਾ ਲੱਗਿਆ ਕਈ big Reliance and lot of other company ਨੇ ਛੁੱਟੀ ਐਲਾਨੀ ਔਨ there level, schools ਨੇ ਛੁੱਟੀ ਐਲਾਨਤੀ, but the chief minister failed its people. He should have declared it a holiday. ਇਹ ਤਾਂ ਉਹ ਦੱਸ ਸਕਦੇ ਆ ਜੀ, I am not his spokesperson. ਜਾਂ ਉਹਨਾਂ ਦਾ ਇੱਕ ਲੁਧਿਆਣੇ ਬੈਠਿਆ ਸਪੋਕਸਪਰਸਨ, ਉਹ ਮਾਊ ਜਾਂ ਉਹ ਬੋਲ ਪਵੇ ਤੇ ਉਹ ਦੱਸ ਸਕਦਾ, ਮੈਨੂੰ ਨਹੀਂ ਪਤਾ। Thank you. ਆ ਤੁਹਾਨੂੰ ਫੋਟੋਆਂ ਤੇ ਐਫ ਆਈ ਆਰ ਮੈਂ ਭੇਜ ਦੇਣਾ ਜੀ ਸਾਰੀਆਂ। ਹਾਂ, ਇੱਕ ਗੱਲ ਜ਼ਰੂਰ ਜੀ, ਸੌਰੀ, ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦੱਸ ਦਿਆਂ ਜੀ, ਕੱਟਿਆ ਤਾਂ ਨਹੀਂ ਕਿ ਕੱਟਤਾ? ਚਲਾ ਦਿਓ, ਕੰਮ ਦੀ ਗੱਲ ਕਰਨ ਲੱਗੇ। ਲਾ ਦਿਓ, ਲਾ ਦਿਓ, ਚਲਾ ਦਿਓ। ਜਦ ਚੱਲ ਜੂ ਮਾੜਾ ਜਿਹਾ ਹੱਥ ਖੜਾ ਕਰ ਦਿਓ। ਚੱਲ ਗਏ। ਇੱਕ ਗੱਲ ਬੜੀ ਵਧੀਆ ਕੀਤੀ Khaira ਸਾਹਿਬ ਨੇ, ਕਹਿੰਦੇ ਜਿਹੜੇ ਆਈਪੀਐਸ ਅਫਸਰ ਧੱਕਾ ਕਰਦੇ ਆ ਨਾ ਜੀ, ਉਹਨਾਂ ਦਾ ਬੋਰਡ ਲੱਗੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਦੇ ਬਾਹਰ। ਔਰ ਫੇਰ ਕਹਿੰਦੇ ਉਹ ਤੋਂ ਬਾਅਦ ਕਹਿੰਦੇ ਸ਼ਾਇਦ ਆਪਣੇ ਬਾਜਵਾ ਸਾਹਿਬ ਬੋਲੇ, ਉਹ ਕਹਿੰਦੇ ਜੀ ਬੋਰਡ ਲੱਗੂ ਤੇ ਉੱਤੇ ਲਾਈਟਾਂ ਵੀ ਲਾਵਾਂਗੇ ਕਿ ਰਾਤ ਨੂੰ ਵੀ ਉਹ ਜਗਮਾਇਆ ਕਰੇ। ਮੈਨੂੰ ਲੱਗਦਾ ਫਿਰ ਚੱਟੋਪਾਧਿਆ ਦਾ ਨਾਂ ਤਾਂ ਤੁਹਾਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਨਾਲੋਂ ਵੱਡਾ ਹੀ ਫੋਟੋ ਲਾ ਕੇ ਲਾਉਣਾ ਪੈਣਾ, ਕਿਉਂਕਿ ਮਸਲਾ ਮੇਰੇ ਤੇ ਪਰਚਾ ਉਹ ਬਾਈ ਦਿਨ ਦੇ ਡੀਜੀਪੀ ਨੇ ਦਿੱਤਾ, ਜਿਹੜਾ ਸੁਪਰੀਮ ਕੋਰਟ ਰਿਜੈਕਟ ਸੀ, ਯੂਪੀਐਸਸੀ ਦਾ ਰਿਜੈਕਟ ਸੀ, ਔਰ ਜਿਹਦੇ ਤੇ ਤੁਸੀਂ ਵੇਖੋ ਕਿੱਡੇ ਸੀਰੀਅਸ ਆਰੋਪ ਨੇ। ਇੱਕ ਪ੍ਰੋਕਲੇਮਡ ਅਫੈਂਡਰ ਨੂੰ, ਪੀਓ ਨੂੰ ਉਹਨੇ ਫਿਰੋਜ਼ਪੁਰ 'ਚ ਗਨਮੈਨ ਦਿੱਤੇ, ਉਹਦੀ ਇਨਕੁਆਇਰੀ ਲੱਗੀ ਹੋਈ ਹੈ, ਔਰ ਇੱਕ ਪੀਓ ਨੂੰ ਘਰ ਬਿਠਾ ਕੇ, ਪੀਓ ਨੂੰ ਕੋਈ ਘਰ ਨਹੀਂ ਵਾੜ ਸਕਦਾ, ਉਹਨੂੰ ਅਰੈਸਟ ਕਰਨੀ ਚਾਹੀਦੀ ਸੀ, ਉਹਨੂੰ ਘਰ ਬਿਠਾ ਕੇ ਬੇਟਾ ਬੇਟਾ ਕਰਕੇ ਉਹਨੂੰ ਰੋਟੀ ਵੀ ਖਵਾ ਰਿਹਾ, ਉਹਦੇ ਆਖੇ ਅਗਲੇ ਦਿਨ ਥਾਣੇਦਾਰ ਵੀ ਸੀਆਈਏ ਦਾ ਇੰਚਾਰਜ ਵੀ ਲਾ ਰਿਹਾ। ਮੈਨੂੰ ਲੱਗਦਾ ਜਿਹਨੂੰ ਲਾਇਆ ਸੀ ਉਹਦਾ ਨਾਮ ਕੁਲਵੰਤ ਸਿੰਘ ਸੀ। ਜਿਹੜਾ ਇਹ ਜਿਹਾ ਜਿਹੜਾ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ 'ਚ ਬਰੀਚ 'ਚ ਮੇਜਰ ਪੈਨਲਟੀ 'ਚ ਉਹ ਚਾਰਜ ਸ਼ੀਟਡ ਹੋਵੇ ਤੇ ਉਹਦੀ ਫੋਟੋ ਤੇ ਉਹਦਾ ਫਿਰ ਇਹ ਉਹਦੀ ਵੀ ਲਾਈਟ ਲਾਉਣਗੇ, ਚਲਾਉਣਗੇ, ਕਿਉਂਕਿ ਉਹਨੂੰ ਲਾਉਣ ਵਾਲਾ ਕੌਣ ਸੀ? One and only. ਮਤਲਬ ਜਿਹੜੇ ਕਮਾਲ ਦੇ ਮੁੱਖ ਮੰਤਰੀ ਹੋਏ ਆ, ਜਿਹੜੇ ਦੋਵੇਂ ਸੀਟਾਂ ਤੋਂ ਵਿਹਲੇ ਹੋ ਗਏ। ਕਹਿੰਦਾ ਮੈਂ ਟੈਂਟ ਵੀ ਲਾਉਂਦਾ ਰਿਹਾ, ਮੈਂ ਬੱਕਰੀਆਂ ਵੀ ਚੋਂਦਾ ਰਿਹਾ, ਮੈਂ ਮੰਜੇ ਵੀ ਬੁਣਦਾ ਰਿਹਾ, ਮੈਂ ਆ ਉਹ ਚੱਟੋਪਾਧਿਆ ਵੀ ਉਹੀ ਲਾ ਸਕਿਆ ਸੀ। ਉਹ ਉਹਦਾ ਵੀ ਪੁੱਛ ਲਿਓ। ਤੇ ਨਾਲ ਉਹਦੇ ਉਹ ਜਿਹੜਾ ਇੱਕ ਬੱਬੂ ਗੋਚਾ ਇਹਨਾਂ ਨੇ ਰੱਖਿਆ ਆਪ ਵਾਲਿਆਂ ਨੇ, ਆ ਜਿਹੜਾ ਵਿਆਹ ਤੇ ਨੱਚਦਾ ਸੀ, ਮੈਂ ਤਾਂ ਇਹਨੂੰ ਡਾਂਸ ਕਰਦੇ ਵੇਖਣਾ ਚਾਹੁੰਦਾ ਸੀ, ਡਾਂਸ ਨਹੀਂ ਵਿਖਾਇਆ ਇਹਨੇ ਮੈਨੂੰ। ਇੱਕ ਉਹ ਕਾਂਗਰਸ ਵਾਲਿਆਂ ਦਾ ਜਿਹੜਾ ਮਹਾ ਚੋਰ ਮੋਰੀ ਨਾਲ ਜਿੱਤ ਕੇ ਆਇਆ ਪੰਜ ਸੌ ਵੋਟਾਂ ਤੇ ਢਾਈ ਸੌ ਵੋਟਾਂ ਤੇ, ਸੁੱਖੀ ਰੰਧਾਵਾ, ਇਹਨਾਂ ਦੀ ਦੇਣ ਸੀ ਨਾ। ਤੇ ਜਦੋਂ ਬਾਜਵਾ ਸਾਹਿਬ ਇਹ ਬੋਰਡ ਲਵਾਉਣਾ, ਕਿਤੇ ਹੋਣ ਵਾਲਿਆਂ ਦਾ ਹੀ ਨਾ ਲਿਖੀ ਜਾਇਓ, ਪਿਛਲਿਆਂ ਦਾ ਵੀ ਲਿਖ ਦਿਓ, ਇਹ ਸਾਰਿਆਂ ਦਾ ਨਾਂ ਲਿਖ ਦਿਓ, ਫੇਰ ਹੀ ਮਤਲਬ ਪਤਾ ਲੱਗੂਗਾ ਕਿ ਵਾਕਈ ਵਾਕ ਦਾ ਟਾਕ ਹੈ। ਮਤਲਬ ਜੋ ਮਨ 'ਚ ਹੈ ਉਹ ਦਿਲ 'ਚ ਹੈ, ਉਹ ਮਨ 'ਚ ਹੈ, ਉਹ ਗਰਾਊਂਡ 'ਚ ਹੈ, ਉਹ ਸੱਚ 'ਚ ਹੈ, ਉਹ ਜ਼ਬਾਨ ਤੇ ਹੈ। ਬਹੁਤ ਬਹੁਤ ਧੰਨਵਾਦ।